ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਇੱਕ ਗਰੀਬ ਦਾ ਜੇ ਕਹਿ ਦਈਏ ਘਰ ਹੈ ਜਿਹੜਾ ਉਹ ਗਿਰ ਗਿਆ। ਹੋਰ ਵੀ ਬਹੁਤ ਘਰ ਗਿਰੇ ਨੇ ਪਿੰਡਾਂ 'ਚ, ਆਪਾਂ ਆਲੇ ਦੁਆਲੇ ਪਿੰਡਾਂ 'ਚ ਦੇਖਦੇ ਹਾਂ, ਕਿਤੇ ਪੰਜ, ਕਿਸੇ ਪਿੰਡ 'ਚ ਪੰਜ, ਕਿਸੇ 'ਚ 10। ਆਹ ਦੇਖ ਸਕਦੇ ਹੋ ਵੀ ਅੰਦਰ ਵੜਨ ਨੂੰ ਵੀ ਜਗ੍ਹਾ ਹੈ ਜਿਹੜੀ। ਬੱਚਿਆਂ ਨੂੰ ਬੇਨਤੀ ਕਰਦੇ ਆ, ਗੱਗੀ ਗੌਰ ਕਰ ਯਾਰ, ਇਹ 'ਚ ਵੀ ਕਿਤੇ ਇਹ ਵੀ ਨੁਕਸਾਨ ਹੋ ਜਾ। ਦੇਖੋ ਇਹ 'ਚ ਵੀ ਆ, ਦੇਖੋ ਕਿੰਨਾ ਛੱਡ ਗਿਆ ਇਹ ਵੀ।
ਬਹੁਤ, ਹਾਂ, ਸਾਡੇ ਖੜਾ ਗਾ।
ਰੁਕ ਨਹੀਂ ਰਹੀ ਲਗਾਤਾਰ। ਕਾਗਜ਼ ਵਾਲਿਆਂ ਨੇ ਕਾਗਜ਼ ਦੇ ਰੇਟ ਚੱਕ ਤੇ, ਤੇ ਕੁਛ ਹਿੱਸਾ ਜਿਹੜਾ ਘਰ ਦਾ ਮੂਹਰਲੇ ਪਾਸੇ ਕਮਰਾ ਤੇ ਇੱਕ ਉਹ ਢਹਿ ਗਏ ਦੋ ਚੀਜ਼ਾਂ। ਅੱਛਾ, ਇੱਧਰਲਾ ਵੀ ਡਿੱਗ ਰਿਹਾ ਹੈ। ਆਹ ਦੇਖੋ ਵੀ ਕਾਗਜ਼ ਪਾਇਆ ਹੋਇਆ ਉੱਤੇ। ਬੇਨਤੀ ਕਰਦੇ ਆ, ਗੌਰ ਕਰੋ ਯਾਰ, ਬੇਨਤੀ ਦੂਜਿਆਂ ਨੂੰ ਵੀ ਲਵੇ, ਗਵਾਂਢੀਆਂ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਅੰਦਰ ਗੁਰਦੁਆਰਾ ਸਾਹਿਬ 'ਚ ਲੈ ਕੇ ਜਾਓ ਯਾਰ, ਜਾਂ ਤੇ ਸ਼ੈੱਡ ਕਿੱਡਾ ਬਣਿਆ ਹੋਇਆ, ਉੱਥੇ ਵਗ ਜਾਓ। ਬੇਨਤੀ ਹੈ ਜੀ ਤੁਹਾਨੂੰ। ਕਈ ਵਾਰੀ ਜੇ ਆਹ ਦੇਖੋ ਨੁਕਸਾਨਿਆ ਗਿਆ, ਬੱਚੇ ਨੇ ਤੁਹਾਡੇ, ਕੁਛ ਨਹੀਂ ਹੁੰਦਾ, ਨਾਲ ਸ਼ੈੱਡ ਹੈ, ਉੱਥੇ ਮੰਜੇ ਹੈਗੇ ਨੇ, ਸਾਰਾ ਕੁਛ ਹੈ। ਗੁਰਦੁਆਰਾ ਸਾਹਿਬ ਦੋ ਕਰਮਾਂ ਤੇ ਗੁਰਦੁਆਰਾ ਹੈ। ਪੈਲਸ 'ਚ ਵਗ ਜਾਓ, ਧਰਮਸ਼ਾਲਾ 'ਚ ਵਗ ਜਾਓ, ਭਾਈ ਮੂਲੇ ਤੇ ਉੱਥੇ ਵਗ ਜਾਓ, ਬੱਚੇ ਨਾ ਜਾ, ਬੱਚਿਆਂ ਦਾ ਨੁਕਸਾਨ ਨਾ ਹੋਵੇ, ਬੇਨਤੀ ਹੈ ਮੇਰੀ। ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਇੱਕ ਗਰੀਬ ਦਾ ਜੇ ਕਹਿ ਦਈਏ ਘਰ ਹੈ ਜਿਹੜਾ ਉਹ ਗਿਰ ਗਿਆ। ਹੋਰ ਵੀ ਬਹੁਤ ਘਰ ਗਿਰੇ ਨੇ ਪਿੰਡਾਂ 'ਚ, ਆਪਾਂ ਆਲੇ ਦੁਆਲੇ ਪਿੰਡਾਂ 'ਚ ਦੇਖਦੇ ਹਾਂ, ਕਿਤੇ ਪੰਜ, ਕਿਸੇ ਪਿੰਡ 'ਚ ਪੰਜ, ਕਿਸੇ 'ਚ 10। ਆਹ ਦੇਖ ਸਕਦੇ ਹੋ ਵੀ ਅੰਦਰ ਵੜਨ ਨੂੰ ਵੀ ਜਗ੍ਹਾ ਹੈ ਜਿਹੜੀ। ਅਸੀਂ ਬਹੁਤ ਚਿਰ ਦੇ ਆਏ ਸੀ ਪੌੜੀਆਂ ਲੈ ਕੇ ਤੇ ਆਹ ਘਰ ਗਿਰ ਗਿਆ। ਤੇ ਦੂਜੀ ਬੇਨਤੀ ਇਹ ਹੈ, ਜਿਹੜਾ ਕਾਗਜ਼ ਵੇਚਦੇ ਨੇ, ਇਹਨਾਂ ਨੇ ਇੰਨੀ ਲੁੱਟ ਮਚਾਈ ਹੋਈ ਹੈਗੀ। ਤੁਰੰਤ ਦੱਸੋ, ਜਿਹੜਾ ਕੋਈ ਕਾਗਜ਼ ਮੁੱਲ ਲੈਂਦਾ ਹੈ ਉਹ ਤੁਰੰਤ ਦੱਸੋ। ਕੀ ਰੇਟ ਕਰਕੇ ਬਈ ਕਾਗਜ਼ ਨੂੰ ਇਹਨਾਂ ਨੇ?
70 ਰੁਪਏ ਕਰਕੇ ਬਈ।
170, 200 ਵੀ ਹੈ ਕਹਿੰਦੇ।
110, 20 ਦਾ ਰੇਟ ਆ, 120, 30 ਦਾ ਰੇਟ ਆ। ਇਹਨਾਂ ਨੇ ਦੁਕਾਨਦਾਰ ਨੇ ਲੁੱਟ ਮਚਾ ਰੱਖਿਆ, 200 ਤੱਕ ਕਾਗਜ਼ ਕਰ ਰੱਖਿਆ। 100, ਇਹਨਾਂ ਹੱਕ ਨਹੀਂ ਬਣਦਾ ਵੀ ਅਸੀਂ ਪੰਜਾਬ
ਇੱਕ ਗਰੀਬ ਤਾਂ ਪਹਿਲਾਂ ਹੀ ਡੁੱਬਿਆ ਪਿਆ, ਗਰੀਬ ਇਹ ਵਿਚਾਰੇ ਦਾ ਉਹ ਕਾਗਜ਼ ਪਾਊਗਾ। ਤੁਸੀਂ ਲਾ ਲਓ ਵੀ ਜੇ ਕਿਤੇ ਵੀ ਕਾਗਜ਼ ਸੋਥੋਂ 110, 15 ਤੋਂ ਵੱਧ ਹੈ ਕੋਈ, ਤਾਂ ਪਰਚਾ, ਸਾਨੂੰ ਫੋਨ ਕਰ ਦਿਓ, ਬੇਨਤੀ ਕਰ ਦਿਆਂਗੇ, ਸਾਨੂੰ ਫੋਨ ਕਰੋ, ਕਮੈਂਟ ਕਰਕੇ ਦੱਸੋ ਵੀ ਕਿਹੜਾ ਦੁਕਾਨਦਾਰ ਕਿੰਨਾ ਕਾਗਜ਼ ਵੱਧ ਵੇਚ ਰਿਹਾ ਹੈਗਾ।
ਪਰਚਾ ਹੋਣਾ ਚਾਹੀਦਾ।
ਗਰੀਬ ਬੰਦਾ ਯਾਰ ਕਾਗਜ਼ ਕਿੱਥੋਂ ਲੈ ਲੂ 200 ਰੁਪਏ? 200 ਰੁਪਏ ਤੋਂ ਵੱਧ ਵੀ ਕਰ ਰੱਖਿਆ ਹੋਊਗਾ ਇਹਨਾਂ ਨੇ। ਕਿਵੇਂ ਲੁੱਟ ਮਚਾਈ ਹੈ ਯਾਰ, ਸ਼ਰਮ ਦੀ ਗੱਲ ਹੈ ਦੁਕਾਨਦਾਰਾਂ ਵਾਸਤੇ। ਪਰ ਇੱਕ ਗਰੀਬ ਮਾਰੀ ਹੈ ਜਿਹੜੀ ਆਹ ਘਰ ਦੀ, ਦੇਖ ਸਕਦੇ ਹੋ ਗਰੀਬ ਦਾ ਜਿਹੜਾ ਹੁਣ ਅੰਦਰ ਵੜ ਕੇ ਵੀ ਤੁਹਾਨੂੰ ਕਿੱਧਰ ਦੀ ਦਿਖਾਈ ਆ। ਦੇਖੋ ਖੋਖਾ ਜਿਹੜਾ ਉਹ ਗਿਰ ਗਿਆ ਪਿੰਡ ਛਾਜਲੀ ਦੇ ਵਿੱਚ ਧਾਲੀਵਾਲ ਪੱਤੀ 'ਚ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਗੁਰਦੁਆਰਾ ਸਾਹਿਬ ਦੇ ਕੋਲ ਹੀ ਹੈ। ਆ ਦੇਖੋ ਨੁਕਸਾਨ ਹੈ ਜਿਹੜਾ ਗਰੀਬ ਦਾ ਉਹ ਹੋਇਆ ਹੈਗਾ, ਤਸਵੀਰਾਂ ਦੇਖ ਰਹੇ ਹੋ ਤੁਸੀਂ। ਪਰ ਦੂਜੇ ਪਾਸੇ ਦੁਕਾਨਦਾਰਾਂ ਨੇ ਜਿਹੜੀ ਲੁੱਟ ਮਚਾਈ ਹੈ, ਇੱਥੇ ਮਾਈਆਂ ਵੀ ਦੱਸ ਰਹੀਆਂ ਤੀਆਂ, ਕਹਿੰਦੀ ਵੀ ਸਾਨੂੰ 400 ਰੁਪਏ ਦਾ ਜਮੀ ਥੋੜਾ ਜਿਹਾ ਕਾਗਜ਼ ਇੱਕ ਕਮਰੇ ਦੀ ਛੱਤ ਤੇ ਵੀ ਨਹੀਂ ਪਿਆ। ਯਾਰ ਗਰੀਬ ਬੰਦਾ ਕਿੱਥੇ ਜਾਵੇ? ਕਿੱਡੀ ਸ਼ਰਮ ਦੀ ਗੱਲ ਹੈ ਦੁਕਾਨਦਾਰਾਂ ਵਾਸਤੇ, ਜਿਹੜੇ ਲੁੱਟ ਮਚਾਉਂਦੇ ਨੇ ਉਹਨਾਂ ਵਾਸਤੇ, ਦੂਏ ਵਾਸਤੇ ਨਹੀਂ। ਦੂਏ ਤਾਂ ਕੋਈ ਸਹੀ ਵੀ ਦਿੰਦੇ ਹੋਣੇ ਰੇਟ, ਜਿਹੜੇ ਕੋਈ ਸਮਝਦੇ ਨੇ, ਇਨਸਾਨੀਅਤ ਨੂੰ ਜਾਣਦੇ ਨੇ ਜਿਹੜੇ। ਪਰ ਜਿਹੜੇ ਲੁਟੇਰੇ ਦੁਕਾਨਦਾਰ ਨੇ, ਜਿਨ੍ਹਾਂ ਨੇ 200, 170 ਲਾਇਆ ਹੋਇਆ ਹੈ, ਉਹਨਾਂ ਤੇ ਪਰਚੇ ਵੀ ਦਰਜ ਕਰਾਓ। ਕਮੈਂਟਾਂ ਦੇ ਵਿੱਚ ਉਹਨਾਂ ਦੇ ਤੁਰਤ ਆਪਦੇ ਇਲਾਕੇ ਦੇ ਵਿੱਚ ਤੁਰਤ ਫੋਨ ਕਰਕੇ ਕਿਸੇ ਨੂੰ ਦੱਸੋ ਵੀ ਯਾਰ ਦੁਕਾਨਦਾਰ ਇੰਨਾ ਮਹਿੰਗਾ ਲਾ ਰਿਹਾ ਹੈ। ਇਹ ਬੇਨਤੀ ਕਰਦੇ ਹਾਂ, ਸਰਕਾਰ ਵੱਲੋਂ ਪਰਚਾ ਕਰਨ ਦੀਆਂ ਹਦਾਇਤਾਂ ਦਿੱਤੀਆਂ ਹੋਈਆਂ ਨੇ। ਜੇਕਰ ਕੋਈ ਦੁਕਾਨਦਾਰ ਵੱਧ ਕਾਗਜ਼ ਲਾਉਂਦਾ, ਪਰ ਅੰਦਰ ਦੀ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰ ਦਿਆਂਗੇ। ਆਪਣਾ ਕੀ ਨਾਮ ਹੈ ਬਾਈ ਇਹਦਾ, ਘਰ ਆ ਜਿਹਦਾ ਗਿਰਿਆ ਹੈ?
ਗੱਗੀ ਨਾ ਬਈ, ਮੀਦੇ ਲਹਾਰ ਦਾ ਮੁੰਡਾ ਗਾ।
ਮੀਦੇ ਲਹਾਰ ਦਾ।
ਹਾਂ, ਛਾਜਲੀ ਤੋਂ।
ਛਾਜਲੀ ਤੋਂ ਤੇ ਜਿਹਦਾ ਮਕਾਨ ਜਾਣ ਕੇ ਡਿੱਗੇ।
ਮਕਾਨ ਡਿੱਗਿਆ ਗਾ। ਅੱਜ ਹੁਣੇ ਹੁਣੇ ਅਨਾਊਂਸਮੈਂਟ ਹੋਈ ਹੈ, ਨਾਲ ਦੇ ਭੱਜੇ ਬਾਈ।
ਅੱਛਾ, ਦੂਜਾ ਵੀ ਤੜਿਆ ਪਿਆ ਬਾਈ?
ਦੂਜਾ ਵੀ ਤੜਿਆ ਪਿਆ ਗਾ, ਤੇੜਾਂ ਆ ਰਹੀਆਂ ਨੇ ਬਈ।
ਤੇੜਾਂ ਫਿਰ ਕੀ ਬੱਚੇ ਨੇ ਥੱਲੇ ਹਨਾ?
ਬੱਚੇ ਨੇ ਕਿ ਹਾਂ ਜੀ, ਵੀ ਤੇੜਾਂ ਥੱਲੇ ਬੈਠੇ ਨੇ, ਕਿਹਾ ਵੀ ਚਲੋ ਤੁਸੀਂ ਤੰਬੂ ਤੰਬੂ ਪਾ ਕੇ ਬਾਹਰ ਬਹਿ ਜਾਓ।
ਠੀਕ ਹੈ।
ਕਿਉਂਕਿ ਮੀਂਹ ਪੈਣ ਲੱਗ ਰਿਹਾ, ਬਾਰਿਸ਼ ਹੋਣ ਲੱਗ ਰਹੀ
ਆ ਗੁਰਦੁਆਰਾ ਸਾਹਿਬ ਵਗ ਜਾਓ ਸ਼ੈੱਡ ਹੇਠਾਂ।
ਹਾਂ, ਗੁਰਦੁਆਰਾ ਸਾਹਿਬ ਬਿਠਾਉਂਦੇ ਆ।
ਗੁਰਦੁਆਰਾ ਸਾਹਿਬ ਵਗ ਜਾਓ ਸ਼ੈੱਡ ਹੇਠਾਂ।
ਬੇਨਤੀ ਆ ਯਾਰ ਵੀ ਵਿਚਾਰੇ ਦਾ ਵੀ ਘਰ ਨਵਾਂ ਬਣਾ ਕੇ ਦਿੱਤਾ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਆ।
ਠੀਕ ਹੈ।
ਸੋਚੋ ਹੋਰ।
ਤੇ ਬਾਕੀ ਬੇਨਤੀ ਇਹ ਵੀ ਹੈ, ਜਿੱਥੇ ਵੀ ਕਿਤੇ ਕੋਈ ਰਹਿੰਦਾ ਗਰੀਬ, ਜੇ ਕਿਸੇ ਦਾ ਘਰ ਤਿੜਿਆ ਪਿਆ ਹੈ, ਯਾਰ ਉਹ ਧਰਮ ਸਥਾਨਾਂ ਜਿਵੇਂ ਪੈਲਸ ਬਣੇ ਹੋਏ ਨੇ ਪਿੰਡਾਂ 'ਚ, ਉਹਨਾਂ ਹੇਠਾਂ ਵਗ ਜਾਓ, ਜਾਂ ਕੋਈ ਗੁਰਦੁਆਰਾ ਸਾਹਿਬ ਦੇ ਸ਼ੈੱਡਾਂ ਹੇਠਾਂ, ਜਿੱਥੇ ਵੀ ਧਰਮਸ਼ਾਲਾ 'ਚ ਵਗ ਜਾਓ। ਪਰ ਜੇ ਕਿਸੇ ਦਾ ਘਰ ਦੀਂਹਦਾ ਵੀ ਡਿੱਗੂਗਾ ਜਾਂ ਤੇੜਾਂ ਨੇ, ਉਹ ਬੇਨਤੀ ਕਰਦੇ ਆ ਕਿ ਪਹਿਲਾਂ ਹੀ ਗੌਰ ਕਰ ਲਓ ਯਾਰ, ਕੋਈ ਮਾਲੀ ਨੁਕਸਾਨ ਹੈ ਜਿਹੜਾ ਜਾਨੀ ਨੁਕਸਾਨ ਨਾ ਹੋਵੇ। ਮਾਲੀ ਤਾਂ ਹੋਏ ਰਿਹਾ ਹੈਗਾ, ਜਾਨੀ ਨੁਕਸਾਨ ਤੋਂ ਸਾਡੀ ਹੈ ਜਿਹੜੀ ਬਚਤ ਰਹਿ ਜੇ। ਤੇ ਇੱਧਰ ਦੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਵੀ ਕੀ ਹਾਲਾਤ ਨੇ। ਤੇ ਦੂਜਾ ਵੀ ਤੜਿਆ ਪਿਆ ਹੈ, ਜਿਹੜਾ ਦੂਸਰਾ ਪਾਸੇ ਹੈ। ਆ ਰਹੀਆਂ ਨੇ। ਤੇ ਆਹ ਦੇਖੋ, ਇਹ 'ਚ ਵੀ ਤਰੇੜਾਂ ਨੇ। ਬੱਚਿਆਂ ਨੂੰ ਬੇਨਤੀ ਕਰਦੇ ਆ, ਗੱਗੀ ਗੌਰ ਕਰ ਯਾਰ, ਇਹ 'ਚ ਵੀ ਕਿਤੇ ਇਹ ਵੀ ਨੁਕਸਾਨ ਹੋ ਜਾ। ਦੇਖੋ, ਇਹ 'ਚ ਵੀ ਆ ਦੇਖੋ ਕਿੰਨਾ ਛੱਡ ਗਿਆ ਇਹ ਵੀ।
ਬਹੁਤ, ਹਾਂ, ਸਾਡੇ ਖੜਾ ਗਾ।
ਰੁਕ ਨਹੀਂ ਰਹੀ ਲਗਾਤਾਰ, ਕਾਗਜ਼ ਵਾਲਿਆਂ ਨੇ ਕਾਗਜ਼ ਦੇ ਰੇਟ ਚੱਕ ਤੇ, ਤੇ ਕੁਛ ਹਿੱਸਾ ਜਿਹੜਾ ਘਰ ਦਾ ਮੂਹਰਲੇ ਪਾਸੇ ਕਮਰਾ ਤੇ ਇੱਕ ਉਹ ਢਹਿ ਗਏ ਦੋ ਚੀਜ਼ਾਂ, ਤੇ ਇੱਕ ਆਹ ਕਮਰਾ ਹੈਗਾ, ਦੇਖ ਸਕਦੇ ਹੋ। ਨੁਕਸਾਨ ਕਾਫੀ ਹੋ ਗਿਆ ਜੀ, ਡਿੱਗ ਰਿਹਾ ਜੀ। ਫਿਰ ਤੁਸੀਂ ਗੌਰ ਯਾਰ, ਉਹ ਗੁਰਦੁਆਰਾ ਸਾਹਿਬ ਜਾਓ, ਕਹੀਂ ਮਾੜਾ ਜਿਹਾ ਕੁਛ ਇਹਨਾਂ ਨੂੰ ਯਾਰ, ਬੱਚੇ ਨੇ ਹੇਠਾਂ, ਬੱਚੇ ਨਾ ਡਿੱਗ ਜਾਣ ਤੁਹਾਡੇ। ਅੱਛਾ, ਇੱਧਰਲਾ ਵੀ ਡਿੱਗ ਰਿਹਾ ਹੈ। ਆਹ ਦੇਖੋ ਵੀ ਕਾਗਜ਼ ਪਾਇਆ ਹੋਇਆ ਉੱਤੇ, ਬੇਨਤੀ ਕਰਦੇ ਆ ਗੌਰ ਕਰੋ ਯਾਰ, ਬੇਨਤੀ ਦੂਜਿਆਂ ਨੂੰ ਵੀ ਲਵੇ ਗਵਾਂਢੀਆਂ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਅੰਦਰ ਗੁਰਦੁਆਰਾ ਸਾਹਿਬ ਚ ਲੈ ਕੇ ਜਾਓ ਯਾਰ, ਜਾਂ ਤੇ ਸ਼ੈੱਡ ਕਿੱਡਾ ਬਣਿਆ ਹੋਇਆ, ਉੱਥੇ ਵਗ ਜਾਓ, ਬੇਨਤੀ ਹੈ ਜੀ ਤੁਹਾਨੂੰ। ਕਈ ਵਾਰੀ ਜੇ ਆਹ ਦੇਖੋ ਨੁਕਸਾਨਿਆ ਗਿਆ, ਬੱਚੇ ਨੇ ਤੁਹਾਡੇ, ਕੁਛ ਨਹੀਂ ਹੁੰਦਾ, ਨਾਲ ਸ਼ੈੱਡ ਹੈ, ਉੱਥੇ ਮੰਜੇ ਹੈਗੇ ਨੇ, ਸਾਰਾ ਕੁਛ ਹੈ ਗੁਰਦੁਆਰਾ ਸਾਹਿਬ, ਦੋ ਕਰਮਾਂ ਤੇ ਗੁਰਦੁਆਰਾ ਹੈ। ਪੈਲਸ 'ਚ ਵਗ ਜਾਓ, ਧਰਮਸ਼ਾਲਾ 'ਚ ਵਗ ਜਾਓ, ਭਾਈ ਮੂਲੇ ਤੇ ਉੱਥੇ ਵਗ ਜਾਓ, ਬੱਚੇ ਨਾ ਜਾ, ਬੱਚਿਆਂ ਦਾ ਨੁਕਸਾਨ ਨਾ ਹੋਵੇ, ਬੇਨਤੀ ਹੈ ਮੇਰੀ।